ਲਓ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਜਿਹੜੀ ਅੱਜ ਦੀ ਵੀਡੀਓ ਆ, ਪਿੰਡ ਸੂਚ, ਨੇੜੇ ਮੌੜ ਮੰਡੀ, ਜ਼ਿਲ੍ਹਾ ਬਠਿੰਡਾ। ਸੋ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਕੰਮ ਹੈਗਾ। ਵੀਰ ਕੋਲੇ ਗਾਵਾਂ ਦਾ ਸਮਾਲ ਫਾਰਮ ਆ, ਬਰੀਡਿੰਗ ਦੇ ਕੰਮ ਆ। ਸੋ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੌਪ ਕੁਆਲਿਟੀ ਦੀ ਜਰਸੀ ਦਿਖਾਵਾਂਗੇ। ਚੰਗੇ ਦੁੱਧ ਦੀ ਮਾਲਕ ਹੈਗੀ, ਲਗਭਗ ਤੀਜਾ ਸੂਆ ਸੂੰਦੀ ਹੈ, ਕੁਛ ਕੁ ਦਿਨ ਬਾਕੀ ਨੇ। ਸੋ ਸਭ ਤੋਂ ਪਹਿਲਾਂ ਤੁਸੀਂ ਬੈੜ ਦੀ ਅਡਰ ਕੁਆਲਿਟੀ ਚੈੱਕ ਕਰੋ। ਸੋ ਇੱਥੋਂ ਦੇਖ ਸਕਦੇ ਹੋ, ਇੱਥੋਂ ਦੇਖੋ, ਓਨਾ ਹੀ ਲੇਵਾ ਮੂਹਰ ਨੂੰ ਤੇ ਓਨਾ ਹੀ ਪਿੱਛੇ ਨੂੰ ਆ। ਅਡਰ ਦੇ ਉੱਪਰ ਉੱਭਰੀਆਂ ਹੋਈਆਂ ਵੇਨਜ਼ ਦੇਖ ਸਕਦੇ ਹੋ ਤੁਸੀਂ। ਇਸ ਤੋਂ ਪਤਾ ਵੀ ਗਾਂ ਚੰਗੇ ਦੁੱਧ ਵਾਲੀ ਆ। ਤੇ ਚਾਰੇ ਥਣਾਂ ਦਾ ਸਾਈਜ਼ ਦੇਖਿਓ, ਚਾਰੇ ਥਣਾਂ ਨਿਖੜਵੇਂ ਤੇ ਪੂਰੇ ਗੈਪ 'ਚ ਲੱਗੇ ਹੋਏ ਆ। ਢਾਂਚੇ ਦੀ, ਹੱਡਾਂ ਪੈਰਾਂ ਦੀ ਮਜ਼ਬੂਤ ਆ। ਸੋ ਵੀਰ ਨਾਲ ਕਰਾਵਾਂਗੇ ਗੱਲਬਾਤ, ਉਸ ਤੋਂ ਪਹਿਲਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਲਓ ਜੀ, ਤੁਰਦੀ ਤੋਂ ਚੈੱਕ ਕਰਿਓ ਅਡਰ ਕੁਆਲਿਟੀ, ਚਾਰੇ ਥਣਾਂ ਦਾ ਸਾਈਜ਼ ਇੱਥੋਂ ਤੁਸੀਂ ਦੇਖ ਸਕਦੇ ਹੋ। ਪੂਰੇ ਕੱਦ ਕਾਠ ਵਾਲੀ ਵਹਿੜ ਆ, ਪਿਓਰ ਜਰਸੀ ਦੇ ਵਿੱਚ ਪੈਂਦੀ ਹੈਗੀ। ਲੇਵਾ ਬੜਾ ਜ਼ਬਰਦਸਤ ਤਿਆਰ ਕੀਤਾ, ਸੂਣ ਦੇ ਵਿੱਚ ਕੁਛ ਕੁ ਦਿਨ ਬਾਕੀ ਨੇ। ਇਸ ਤੋਂ ਬਾਅਦ ਵੀਰ ਨਾਲ ਕਰਾਵਾਂਗੇ ਗੱਲਬਾਤ, ਲੈ ਕੇ ਦੇਵਾਂਗੇ ਡਿਟੇਲ ਕੱਲੀ ਕੱਲੀ। ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ।
ਬਾਈ, ਉਹਦਾ ਦੂਜੇ ਦਿਨ ਹੀ ਵੇਚ ਗਈ ਯਾਰ ਉਹਦੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ ਤੋਂ ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸਿਓ ਜੀ।
ਪਿੰਡ ਸੂਚ, ਨਾਂ ਹਰਦੇਵ ਸਿੰਘ, ਜ਼ਿਲ੍ਹਾ ਬਠਿੰਡਾ।
ਪਿੰਡ ਸੂਚ, ਜ਼ਿਲ੍ਹਾ ਬਠਿੰਡਾ। ਇੱਕ ਜਿਹੜੀ ਆਪਾਂ ਪਿੱਛੇ ਵੀਡੀਓ ਬਣਾਈ ਸੀ, ਉਹਦਾ ਰਿਸਪੌਂਸ ਕਿਵੇਂ ਰਿਹਾ ਜੀ?
ਵਧੀਆ ਰਿਹਾ ਭਰਾ, ਉਹ ਦੂਜੇ ਦਿਨ ਹੀ ਗਾਂ ਵੇਚ ਗਈ।
ਦੂਜੇ ਦਿਨ ਕੰਮ ਵੇਖੀ। ਜਿਹੜੀ ਇਹ ਜਰਸੀ ਦਿਖਾ ਰਹੇ ਆਪਾਂ, ਕਿਹੜਾ ਸੂਆ ਸੂੰਦੀ ਹੈ ਜੀ ਇਸ ਵਾਰ?
ਤੀਜਾ ਸੂਆ ਸੂੰਦੀ ਹੈ।
ਤੀਜਾ ਸੂਆ ਸੂੰਦੀ ਹੈ। ਦੂਜੇ ਸੂਏ ਮਿਲਕ ਕਪੈਸਿਟੀ ਕਿੰਨੀ ਕੁ ਰਹੀ ਹੈ ਦੁੱਧ ਦੀ?
ਲੀਟਰ ਸੀ ਭਰਾ ਯਾਰ।
ਦੂਜੇ ਸੂਏ ਬਾਈ ਕਿਲੋ ਦੁੱਧ ਦਿੱਤਾ ਕੰਡੇ ਵਾਲਾ।
ਹਾਂ।
ਸੋ ਇਸ ਵਾਰ ਆਪਾਂ ਕਿੰਨੀ ਕੁ ਉਮੀਦ ਕਰਦੇ ਹਾਂ ਜੀ?
ਪੱਚੀ ਲੀਟਰ ਭਰਾ।
ਪੱਚੀ ਲੀਟਰ ਉਮੀਦ ਕਰਦੇ ਹਾਂ। ਜਿਹੜਾ ਸੀਮਨ ਲੱਗਿਆ, ਉਹ ਕਿਹੜਾ ਸੀਮਨ ਲੱਗਿਆ ਤੇ?
ਜੈਗ ਦਾ ਸੀਮਨ ਲੱਗਿਆ ਸੈਕਸ।
ਜੈਗ ਜੈਗ ਦਾ ਸੈਕਸਡ ਸੀਮਨ ਲੱਗਿਆ। ਤੇ ਆਪ ਇਹ ਕਿਹੜੇ ਸੀਮਨ ਦੇ ਪਤਾ ਜੀ ਇਹਦਾ ਕੁਛ?
ਆਪ ਦਾ ਨਹੀਂ ਪਤਾ ਭਰਾ, ਪਹਿਲੇ ਸੂਏ ਲਿਆਏ ਸੀ।
ਆਪ ਇਹ ਅਨਨੋਨ ਆ, ਜੈਗ ਦਾ ਸੈਕਸਡ ਸੀਮਨ ਲੱਗਿਆ। ਸੋ ਇਹਦੀ ਡਿਮਾਂਡ ਕੀ ਹੈ ਜੀ?
ਡਿਮਾਂਡ ਇੱਕ ਲੱਖ ਪੱਚੀ ਹਜ਼ਾਰ ਰੁਪਏ।
ਇੱਕ ਲੱਖ ਪੱਚੀ ਹਜ਼ਾਰ ਡਿਮਾਂਡ ਆ। ਤੇ ਲੈਣ ਦੇਣ ਕਿੱਥੋਂ ਦਾ, ਜੱਸ ਨੂੰ ਕਿੰਨੇ ਕੁ ਦੀ ਹੋ ਜੀ?
ਇੱਕ ਪੰਦਰਾਂ ਵੀਰੇ।
ਇੱਕ ਪੰਦਰਾਂ ਜੱਸ ਨੂੰ, ਹੋਰ ਮਾਣ ਤਾਨ ਹੋ ਜੂ?
ਨਾ ਭਰਾ, ਬਸ ਮਾੜਾ ਮੋਟਾ ਹੀ ਹੋ ਗਿਆ।
ਮਾੜਾ ਮੋਟਾ ਮਾਨਤਾਨ। ਤੇ ਇੱਕ ਪੱਚੀ ਮੁੱਲ ਹੈ, ਇੱਕ ਪੰਦਰਾਂ ਦੀ ਜੱਸ ਨੂੰ ਹੈ ਜੀ। ਸੋ ਇਹ ਇੱਕ ਵਾਰ ਫੋਨ ਨੰਬਰ ਦੱਸ ਦਿਓ ਜੀ।
ਚੁਰਾਨਵੇਂ ਛੇ ਉਨਾਹਠ ਚੌਂਤੀ ਅੱਠ ਛਿਆਸੀ।
ਚੁਰਾਨਵੇਂ ਛੇ ਸੌ ਉਨਾਹਠ ਚੌਂਤੀ ਅੱਠ ਸੌ ਛਿਆਸੀ। ਸੋ ਵੀਰ ਦਾ ਫੋਨ ਨੰਬਰ ਆ। ਜੇ ਕਿਸੇ ਮੇਰੇ ਵੀਰ ਭਰਾ ਨੂੰ ਚੰਗੀ ਲੱਗਦੀ ਆ, ਆ ਕੇ ਜਾਂਚ ਪਰਖ ਕੇ ਤਸੱਲੀ ਕਰਕੇ ਤੁਸੀਂ ਬੈੜ ਖਰੀਦ ਸਕਦੇ ਹੋ। ਇੱਕ ਵਾਰ ਤੋਂ ਤੁਹਾਨੂੰ ਫੇਰ ਕੈਮਰਾ ਮਾਰ ਕੇ ਦਿਖਾਵਾਂਗੇ ਚਾਰੇ ਪੱਖੋਂ ਤੋਂ। ਬੈੜ ਦਾ ਕੱਦ ਕਾਠ, ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਆ, ਸਟੇਟ ਬਿਲਕੁਲ ਜਰਸੀ। ਤੇ ਇੱਥੋਂ ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਚਾਰੇ ਥਣਾਂ ਦਾ ਸਾਈਜ਼। ਲਗਭਗ ਛੇ ਸੱਤ ਦਿਨ ਬਾਕੀ ਨੇ, ਰਾਬੜ ਵਾਂਗੂ ਹਵਾਨਾ ਵਾਧਾ। ਦੁੱਧ ਕਪੈਸਿਟੀ ਪੱਚੀ ਕਿਲੋ ਦੀ ਵੀਰ ਨੇ ਦੱਸਿਆ। ਜੇ ਕਿਸੇ ਮੇਰੇ ਵੀਰ ਭਰਾ ਨੂੰ ਚੰਗੀ ਲੱਗਦੀ ਆ, ਆ ਕੇ ਜਾਂਚ ਪਰਖ ਕੇ ਤਸੱਲੀ ਕਰਕੇ ਤੁਸੀਂ ਬੈੜ ਖਰੀਦ ਸਕਦੇ ਹੋ। ਹੋਰ ਇਦਾਂ ਦੀਆਂ ਵੀਡੀਓ ਦੇਖਣ ਦੇ ਲਈ ਬਣੇ ਰਹੋ ਆਪਣੇ ਚੈਨਲ ਦੇ ਨਾਲ। ਧੰਨਵਾਦ।